ਹੁਣ ਮੰਨ ਲਓ ਕੋਈ ਬ੍ਰਿਜ ਬਣਾਉਣਾ ਹੈ, ਆਹ ਰੇਲਵੇ ਦਾ ਬ੍ਰਿਜ ਬਣਿਆ ਜੀ ਉੱਥੇ, ਕਿੱਡਾ ਵੱਡਾ ਦੇਸ਼ ਦਾ ਜਿਹੜਾ ਆਪਣਾ ਹੁਣ, ਤੇ ਉਹਦੀ ਹਾਈਟਾਂ ਮਾਪਣ ਵਾਸਤੇ ਤੁਰ ਕੇ ਥੋੜੀ ਤੁਰੇ ਫਿਰਾਂਗੇ ਵੀ ਉੱਥੇ ਲੈ ਕੇ ਫੀਤਾ ਦਈ ਵੀ ਸੱਜਣ ਮਿਸਤਰੀ ਆਇਆ ਯਾਰ, ਲਿਆ ਫੀਤੇ ਨਾਲ ਮਿਣ ਕੇ ਆਈਏ।
ਯੈਸ,
ਫਾਰਮੂਲੇ ਹੀ ਕੰਮ ਆਉਣਗੇ ਜੀ ਉੱਥੇ।
ਫਾਰਮੂਲੇ ਕੰਮ ਆਉਂਦੇ ਜੀ। ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਇਹ ਦੱਸ ਚੁੱਕਿਆ।
ਪੂਰੀ ਸਿਵਲ ਇੰਜੀਨੀਅਰਿੰਗ ਇਹਦੇ ਤੇ ਮੈਨੂੰ ਲੱਗਦਾ ਟਿਕੀ ਹੋਊਗੀ।
ਟੋਟਲੀ, ਟੋਟਲੀ, ਟੋਟਲੀ। ਦੇਖੋ, ਸਾਰਾ ਦਾ ਸਾਰਾ ਜਿੰਨਾ ਯੂਨੀਵਰਸ ਹੈ ਉਹ ਮੈਥਮੈਟਿਕਸ ਬੇਸਡ ਹੈ, ਔਰ ਮੈਥਮੈਟਿਕਸ ਦੇ ਵਿੱਚ ਉਹ ਕਿਹੜੀ ਚੀਜ਼ ਹੈ ਜਿਹੜੀ ਕੰਮ ਨਹੀਂ ਆ ਰਹੀ?
ਹੂੰ
ਔਰ ਮੈਥਮੈਟਿਕਸ ਨਹੀਂ ਹੈ ਤੁਹਾਡੇ ਕੋਲ ਤਾਂ ਕੁਝ ਵੀ ਨਹੀਂ ਹੈਗਾ ਤੁਹਾਡੇ ਕੋਲ। ਕਿਉਂਕਿ ਮੈਂ ਇਹ ਗੱਲ ਫੇਰ ਦੁਹਰਾ ਦੇਣੀ ਚਾਹੁੰਦਾ ਕਿ ਇੱਕ ਨਦੀ ਵਗ ਰਹੀ ਹੈ, ਨਦੀ ਦੇ ਮੱਕੜ ਸਾਹਿਬ ਦੂਜੇ ਕਿਨਾਰੇ ਤੇ ਖੜੇ ਆ, ਮੈਂ ਇੱਧਰਲੇ ਕਿਨਾਰੇ ਤੇ ਖੜਾ, ਤੇ ਮੱਕੜ ਸਾਹਿਬ ਮੈਨੂੰ ਕਹਿੰਦੇ ਵੀ ਤੇਰੀ ਪੜ੍ਹਾਈ ਦਾ ਕੋਈ ਫਾਇਦਾ ਨਹੀਂ ਹੈਗਾ, ਜੇ ਹੈਗੀ ਤੇਰੀ ਪੜ੍ਹਾਈ ਕੀਤੀ ਹੋਈ ਤਾਂ ਤੂੰ ਦੱਸ ਵੀ ਇਹ ਨਦੀ ਕਿੰਨੀ ਲੰਬੀ ਹੈ।
ਹੂੰ
ਤਾਂ ਹੁਣ ਮੱਕੜ ਸਾਹਿਬ ਮੇਰੇ ਤੋਂ ਬਹੁਤ ਦੂਰ ਹੈ, ਮੈਂ ਫੀਤਾ ਸੁੱਟ ਕੇ ਉਹਨਾਂ ਨੂੰ ਫੜਾ ਵੀ ਨਹੀਂ ਸਕਦਾ, ਪਰ ਮੈਂ ਆਪਣੇ ਸਾਈਨ ਥੀਟਿਆਂ ਨੂੰ ਬੁਲਾਨਾ ਫਿਰ।
ਹੂੰ।
ਤਾਂ ਮੇਰਾ sine theta, cos theta, tangent theta ਇਸ ਗੱਲ ਦੀ ਗਵਾਹੀ ਭਰਦੇ ਐ ਕਿ ਮੱਕੜ ਸਾਹਿਬ ਨੂੰ ਉੱਥੇ ਖੜਾ ਦੇ ਤੇ ਇੱਧਰ ਤੂੰ ਖੜ ਜਾ, ਤੇ ਫੇਰ ਉਹਨਾਂ ਨੂੰ ਕਹਿ ਵੀ ਹੁਣ ਤੁਸੀਂ ਉੱਥੇ ਚਲੇ ਜਾਓ, ਫੇਰ ਉੱਥੋਂ ਐਂਗਲ ਮਾਪੋ। ਉਹ ਦੂਰੀ ਉਹਨਾਂ ਨੂੰ ਪਤਾ ਲੱਗ ਗਈ, ਐਂਗਲ ਪਤਾ ਲੱਗ ਗਿਆ, ਤੀਸਰੀ ਚੀਜ਼ ਅਸੀਂ ਲੱਭ ਲੈਣੀ। ਲਓ ਜੀ, ਬਗੈਰ ਪਾਰ ਕੀਤੇ ਨਦੀ ਦੀ ਅਸੀਂ ਜਿਹੜੀ ਹੈ ਲੰਬਾਈ ਹੈ ਵੀ ਕਿੰਨੀ ਚੌੜੀ ਹੈ ਦੱਸ। ਇਹ ਸਵਾਲ ਹੈ ਜੀ 10ਵੀਂ ਕਲਾਸ 'ਚ।